ਇਹ ਹੋਰ ਵੱਡੀ ਵਾਰਦਾਤ ਨੂੰ ਆਜਾਮ ਦੇਨ ਦੀ ਫਰਾਗ ਵਿੱਚ ਹੈਗਾ ਉਸ ਟਾਈਮ ਉਹ ਵੀ ਵੱਖ-ਵੱਖਰ ਟੀਮਾਂ ਡਿਸਪੈਚ ਕੀਤੀਆਂ ਗਈਆਂ ਤੇ ਨਾਕੇ ਲੇ ਦਿੱਤੇ ਗਏ ਉਸ ਨੂੰ ਟ੍ਰੈਕ ਕਰਨ ਲਈ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਜਿਵੇਂ ਤੁਸੀਂ ਮੌਕੇ ਤੇ ਖੜੇ ਹੋ ਇੱਥੇ ਉਸੇ ਸਬ ਇੰਸਪੈਕਟਰ ਜਿਹੜੇ ਨਰੇਸ਼ ਸੀਗੇ ਇਹਨਾਂ ਦੀ ਟੀਮ ਨੇ ਇੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹ ਚੱਕੇ ਨੌਜਵਾਨ ਜਿਹੜਾ ਉਧਰੋਂ ਆਇਆ ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਸਦਾ ਮੋਟਰਸਾਈਕਲ ਉੱਥੇ ਡਿੱਗਦਾ ਤੇ ਉਹ ਪੁਲਿਸ ਉੱਤੇ ਅਨਪ੍ਰਵੋਹ ਤਾਕਤਪੋੜ ਫਾਇਰਿੰਗ ਕਰਦਾ ਹੈਗਾ ਜਿਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈਗਾ ਉਹਦਾ ਸਟੇਟਸ ਅਸੀਂ ਪਤਾ ਕਰ ਲੈਣੇ ਆ ਕਿ ਉੱਥੇ ਹੈਗਾ ਇਸ ਸਾਰੇ ਸ਼ੂਟਆਊਟ ਦੇ ਵਿੱਚ ਸਾਡਾ ਜਿਹੜਾ ਇੱਕ ਆ ਮਲਾਜ਼ਮ ਹੈਗਾ ਇਹ ਐਸਐ ਸ਼ੰਕਰ ਉਹ ਵੀ ਇੰਜਰਡ ਹੈਗਾ ਉਸ ਨੂੰ ਵੀ ਹਸਪੀਟਲ ਅਸੀਂ ਲੈ ਗਏ ਆ ਮੈਂ ਇਸ ਤੋਂ ਬਾਅਦ ਉਧਰ ਜਾਣੇ ਆ ਸੀ ਉਹਦਾ ਹਾਲ ਪੁੱਛਦੇ ਆ ਕਿ ਕਿਸ ਤਰ੍ਹਾਂ ਹੈਗਾ ਹਟ ਹਲੇ ਪਤਾ ਲੱਗਿਆ ਕਿ ਹੀਜ਼ ਆਊਟ ਆਫ ਡੇਂਜਰ ਤੇ ਜੋ ਵੀ ਉਹਦੀ ਹੈਗਾ ਪਰ ਅਸੀਂ ਉਸਾਤ ਨਹੀਂ ਤਾਰਦੇ ਹੋ ਸਰ ਕਿੰਨੀਆਂ ਕੁ ਗੋਲੀਆਂ ਜਿਹੜੀਆਂ ਹੈਗੀਆਂ ਇਸ ਦਮਿਆਂ ਚੱਲੀਆਂ ਆਪਸ ਦੇ ਵਿੱਚ ਜਾਂ ਕਿੰਨੇ ਕਾਉਂਟਰ ਫਾਇਰ ਕਿੰਨੇ ਹੋਏ ਹੈਗੇ ਇਹਦੇ ਵਿੱਚ ਦੇਖੋ ਇਹ ਸਾਰਾ ਜਿਹੜਾ ਹੈਗਾ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਆ ਕੇ ਪਤਾ ਲੱਗੇਗਾ ਐਫਐਸਐਲ ਇੱਥੇ ਆ ਚੁੱਕੀ ਹੈਗੀ ਸੀ ਉਹਨੇ ਸਾਰਾ ਕੁਝ ਮੌਕੇ ਤੋਂ ਜੋ ਇਨਾ ਜਿ 프리ਲੀਮਰੀ ਮੈਂ ਦੱਸ ਸਕਦਾ ਕਿ ਉਹਦੇ ਕੋਲੇ ਦੋ ਸਵਿਸਟਿਕੇਟਡ ਵੈਪਨਸ ਜਿਹੜੇ ਹੈਗੇ ਇੱਥੇ ਫਿਲਹਾਲ ਰਿਕਵਰ ਹੋਏ ਆ ਉਹਦੇ ਤੋਂ ਕਿੰਨੀਆਂ ਗੁਲੀਆਂ ਚਲੀਆਂ ਉਹ ਕਿੰਨੇ ਕੋਲ ਹੈਗੇ ਆ ਕਿੰਨੇ ਉਹ ਚ ਲਾਈਵ ਕਾਟ੍ਰਿਜ ਆ ਉਹ ਐਫਐਸਐਲ ਦੀ ਰਿਪੋਰਟ ਹੈ ਕਿਹੜੇ ਕਿਹੜੇ ਵਪਨ ਜਿਹੜੇ ਬਰਾਮਦ ਕੀਤੇ ਤੁਸੀਂ ਉਹ ਐਫਐਸਐਲ ਕੋਲ ਹੀ ਹੈਗੇ ਆ ਉਹਦੇ ਉਹ ਸਾਨੂੰ ਤੁਹਾਨੂੰ ਦੱਸ ਦੇ ਜਿਹੜਾ ਸਾਰੇ ਜਿਹੜੀ ਫਰੋਦੀ ਮੰਗੀ ਗਈ ਸੀ ਕਿਸ ਦੇ ਕਹਿਰ ਤੇ ਮੰਗੀ ਸੀ ਜੇ ਇਹ ਇੱਕ ਆਪਣਾ ਇਨਵੈਸਟੀਗੇਸ਼ਨ ਦਾ ਜਿਹੜਾ ਵਿਸ਼ੇ ਹੈਗਾ ਇਸ ਦੇ ਵਿੱਚ ਹਲੇ ਕਲੈਰਿਟੀ ਨਹੀਂ ਹੈਗੀ ਕਿ ਅਸੀਂ ਉਸ ਵਿੱਚ ਸਾਰਾ ਕੁਝ ਕਰਕੇ ਤੁਹਾਨੂੰ ਅਪਡੇਟ ਅਕੋਰਡਿੰਗਲੀ ਕਰ ਦੇ ਹੁਣ ਜਿਹੜਾ ਹੈਗਾ ਜਿਹੜਾ ਬਦਮਾਸ਼ ਇਸ ਦੀ ਮੌਤ ਹੋ ਚੁੱਕੀ ਹੈ ਹਾਂ ਫਿਲਹਾਲ ਜੋ ਹੁਣ ਪਤਾ ਲੱਗਿਆ ਕੀ ਹੈ ਸੀਐਸ ਡਾਈ ਠੀਕ ਅਰ ਨੈਕਸਟ ਜਿਹੜਾ ਇਹਦੇ ਇਹ ਤੋਂ ਬਾਅਦ ਹੀ ਸੈਕੰਡ ਜਿਹੜਾ ਹੈਗਾ ਜਿਹੜਾ ਦੋਸ਼ੀ ਸੀਗਾ ਉਹਦੇ ਵਿੱਚ ਗ੍ਰਿਫਤਾਰ ਅੱਜ ਕੀਤਾ ਗਿਆ ਹੈਗਾ ਅੱਜ ਅੱਜ ਉਹਨੂੰ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਉਹ ਖਿਲਚਾਂ ਦੇ ਏਰੀਆ ਚੋਂ ਹੀ ਗ੍ਰਿਫਤਾਰ ਕੀਤਾ ਹੈ ਤਾਂ ਉਸ ਦੀ ਉਸ ਦੀ ਗੈਨ ਪੁੱਛਗੇ ਇਸ ਵਿੱਚ ਜੋ ਵੀ ਅੱਗੇ ਕਿਉਂਕਿ ਜੋ ਸਾਨੂੰ ਲੱਗ ਰਿਹਾ April November ਇਨਵੈਸਟੀਗੇਸ਼ਨ ਚ ਉਹਨਾਂ ਨੂੰ ਕੋਈ ਬੈਠਾ ਕੋਈ ਬਾਹਰ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉਹ ਹਾਲੇ ਮੈਂ ਪਬਲਿਕ ਡੋਮੇਨ ਦੇ ਵਿੱਚ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਰ ਮੋਡਿਊਲ ਬਸਟ ਕਰਨ ਵਾਲਾ ਪਿਆ ਹੈਗਾ ਅਸੀਂ ਉਹ ਸਾਰਾ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਵੀ ਵੀ ਹੈਵ ਨਥਿੰਗ ਟੂ ਹਾਈਡ ਠੀਕ ਹੈ ਫਿਲਹਾਲ ਕਿਸ ਕਿਸ ਗੈਂਗਸਟਰ 그룹 ਨਾਲ ਉਹ ਅਸੀਂ ਹਲੇ ਹਲੇ ਸਵਿਰੀ ਗ੍ਰਫਤਾਰੀਆਂ ਹੋਈਆਂ ਤੇ ਇੱਕ ਇੰਦਰ ਪੁਲਿਸ ਐਕਸ਼ਨ ਹੋਇਆ ਤੇ ਉਹਦੇ ਵਿੱਚ ਟਾਈਮ ਸਾਰੀ ਟੀਮਾਂ ਤੁਹਾਨੂੰ ਪਤਾ ਇੱਥੇ ਹੈਗੀਆਂ ਹਲੇ ਜਿਸ ਤਰ੍ਹਾਂ ਹੀ ਅਸੀਂ ਉਹਦੀ ਪੁੱਛਗਿੱਛ ਹੋਏਗੀ ਅਸੀਂ ਤੁਹਾਨੂੰ ਸਾਰੀ ਅਪਡੇਟ ਕਰਦੇ ਥੈਂਕ ਯੂ ਥੈਂਕ ਯੂ ਸਰ